Sidhu ਵਰਗੇ ਕਈ ਕ੍ਰਿਕਟ ਬੱਲਾ ਚੱਕ ਕੇ ਛੱਕੇ ਲਾਉਂਦੇ ਲਾਉਂਦੇ ਸਿਆਸਤਦਾਨ ਬਣ ਗਏ, ਪਰ ਅੱਜ ਦੇ ਸਿਆਸਤਦਾਨ ਕ੍ਰਿਕਟ ਕਿਉਂ ਖੇਡਣ ਲੱਗੇ ਹੋਏ ਨੇ? ਤੇ ਜੇ ਕ੍ਰਿਕਟ ਵੀ ਖੇਡਣੀ ਹੈ ਤਾਂ ਖਿਡਾਰੀਆਂ ਵਾਂਗੂ ਖੇਡੋ, ਫਿਕਸ ਮੈਚ ਕਿਉਂ ਖੇਡ ਰਹੇ ਹੋ? ਸੁਪਰੀਮ ਕੋਰਟ ਦੇ ਵਿੱਚ ਜੋ ਪਿਛਲੇ ਦਿਨਾਂ ਵਿੱਚ ਹੋਇਆ, ਉਹ ਨਿਰੇ ਦਾ ਨਿਰਾ ਫਿਕਸ ਮੈਚ ਸੀ। ਤੁਹਾਨੂੰ ਪੂਰਾ ਪੂਰਾ ਕਦੇ ਕਦੇ ਤਾਂ ਇਹ ਵੀ ਲੱਗ ਰਿਹਾ ਸੀਗਾ ਕਿ ਕਪਿਲ ਸ਼ਰਮਾ ਦਾ ਕੋਈ ਸ਼ੋਅ ਚੱਲ ਰਿਹਾ। ਤੁਸੀਂ ਕਿਸਾਨਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਕਿਸਾਨਾਂ ਨੂੰ ਅਨਪੜ੍ਹ ਸਮਝ ਰਹੇ ਹੋ, ਬੇਵਕੂਫ ਸਮਝ ਰਹੇ ਹੋ। ਇਹ ਗਲਤੀ ਨਾ ਕਰੋ। ਭਾਰਤੀ ਕੇਂਦਰ ਸਰਕਾਰ ਬਾਰ-ਬਾਰ ਮੀਟਿੰਗਾਂ ਕਰ ਰਹੀ ਹੈ ਕਿਸਾਨਾਂ ਨਾਲ, ਅੱਠ ਮੀਟਿੰਗਾਂ ਹੋ ਚੁੱਕੀਆਂ ਨੇ। ਉਸ ਤੋਂ ਬਾਅਦ ਸੁਪਰੀਮ ਕੋਰਟ ਵਿੱਚ ਆਉਂਦੀ ਹੈ, ਕਮੇਟੀ ਬਣਾਉਂਦੀ ਹੈ ਔਰ ਕਮੇਟੀ ਵਿੱਚ ਉਹ ਬੰਦੇ ਲਏ ਜਾਂਦੇ ਨੇ ਜੋ ਸਰਕਾਰੀ ਪਿੱਠੂ ਨੇ, ਜੋ ਆਲਰੇਡੀ ਡਫਲੀਆਂ ਵਜਾ ਰਹੇ ਨੇ ਕਿ ਸਰਕਾਰ ਜੋ ਕਰ ਰਹੀ ਹੈ ਉਹ ਠੀਕ ਕਰ ਰਹੀ ਹੈ, ਉੱਚੀ ਉੱਚੀ ਹੇਕਾਂ ਲਾ ਰਹੇ ਨੇ ਜੋ ਸਰਕਾਰ ਕਰ ਰਹੀ ਹੈ ਠੀਕ ਕਰ ਰਹੀ ਹੈ। ਇਹ ਕੈਸੀ ਖੇਡ ਹੈ, ਕੈਸੀ ਮਾਇਆ ਹੈ ਕਿ ਸਾਡਾ ਜੋ ਵਿਸ਼ਵਾਸ ਹੈ ਨਿਆਂਪਾਲਿਕਾ ਤੇ, ਭਵਿੱਖ ਵਿੱਚ ਉਹ ਵੀ ਨਹੀਂ ਰਹਿਣਾ। ਕਾਰਜਪਾਲਿਕਾ ਦਾ ਹਾਲ ਤਾਂ ਸਾਨੂੰ ਪਤਾ ਹੀ ਹੈ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਇਹ ਵਿਕਾਊ ਚੱਲੀ ਆ ਰਹੀ ਹੈ, ਪਰ ਨਿਆਂਪਾਲਿਕਾ ਦੇ ਉੱਪਰ ਜੋ ਸਾਡਾ ਵਿਸ਼ਵਾਸ ਹੈ, ਜੋ ਬਣਿਆ ਹੋਇਆ ਹੈ, ਪਰਮਾਤਮਾ ਕਰੇ ਇਸੇ ਤਰ੍ਹਾਂ ਬਣਿਆ ਰਹੇ। ਮਾਣਯੋਗ ਸੁਪਰੀਮ ਕੋਰਟ ਨੇ ਕਿੰਨਾ ਵੱਡਾ ਫੈਸਲਾ ਲਿਆ। ਮਾਣਯੋਗ ਹਮੇਸ਼ਾ ਰਹੇਗੀ ਸੁਪਰੀਮ ਕੋਰਟ, ਕਿਉਂਕਿ ਅਸੀਂ ਨਿਆਂਪਾਲਿਕਾ ਵਿੱਚ ਵਿਸ਼ਵਾਸ ਰੱਖਦੇ ਹਾਂ। ਉਹਨੇ ਕਮੇਟੀ ਬਣਾਈ ਹੈ ਕਿ ਜੋ ਉਸ ਨੂੰ ਸਮਝਾਏਗੀ ਕਿ ਜੋ ਕਿਸਾਨ ਡਿਮਾਂਡ ਕਰ ਰਹੇ ਨੇ ਉਹ ਜਾਇਜ਼ ਨੇ, ਨਜਾਇਜ਼ ਨੇ, ਤੱਥਹੀਣ ਨੇ ਜਾਂ ਤੱਥ ਭਰਪੂਰ ਨੇ। ਹਾਲਾਂਕਿ ਸਾਰੀਆਂ ਵਿਰੋਧੀ ਧਿਰਾਂ ਨੇ ਕਿਹਾ ਕਿ ਇਹ ਪਾਰਟੀ ਜੋ ਤੁਸੀਂ ਕਮੇਟੀ ਬਣਾਈ ਹੈ ਉਹ ਗਲਤ ਹੈ, ਬੰਦੇ ਠੀਕ ਨਹੀਂ ਚੁਣੇ, ਪਰ ਸੁਪਰੀਮ ਕੋਰਟ ਦਾ ਆਖਣਾ ਕਿ ਉਹਨਾਂ ਕੋਲੇ ਪੂਰੀ ਤਾਕਤ ਹੈ ਕਿ ਉਹ ਜਿਸ ਨੂੰ ਚਾਹਣਗੇ ਉਸ ਨੂੰ ਹੀ ਕਮੇਟੀ ਦਾ ਮੈਂਬਰ ਬਣਾਉਣਗੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਢਾ ਸਾਹਿਬ ਜੋ ਪੂਰਵ ਜੱਜ ਨੇ ਸੁਪਰੀਮ ਕੋਰਟ ਦੇ, ਉਹਨਾਂ ਨੇ ਮਨਾ ਕਰਤਾ ਕਿ ਉਹ ਕਮੇਟੀ ਦੇ ਹੈੱਡ ਨਹੀਂ ਹੋਣਗੇ। ਕਿਉਂ ਮਨਾ ਕਰਤਾ ਲੋਢਾ ਸਾਹਿਬ ਨੇ? ਕਿਉਂ ਮਨਾ ਕਰਤਾ? ਬਹੁਤ ਵੱਡਾ ਸਵਾਲ ਹੈ, ਪਰ ਉਹਨਾਂ ਦਾ ਮਨਾ ਆਪਣੇ ਆਪ ਦੇ ਵਿੱਚ ਸਾਫ਼ ਉੱਤਰ ਹੈ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਸ ਵੇਲੇ ਸੰਘੀ ਢਾਂਚੇ ਵਾਲੀ ਸਰਕਾਰ ਕੰਮ ਨਹੀਂ ਕਰ ਰਹੀ, ਸੰਘਵਾਦ ਵਾਲੀ ਸਰਕਾਰ ਕੰਮ ਕਰ ਰਹੀ ਹੈ ਔਰ ਉਸੇ ਦੇ ਪ੍ਰੈਸ਼ਰ ਦੇ ਥੱਲੇ ਨਿਆਂਪਾਲਿਕਾ ਕਿਤੇ ਨਾ ਕਿਤੇ ਤਸ਼ੱਦਦ ਦੀ ਚੱਕੀ ਵਿੱਚ ਪਿਸ ਰਿਹਾ ਤੇ ਉਹ ਪਿਸੀ ਹੋਈ ਚੱਕੀ ਦੇ ਵਿੱਚੋਂ ਜੋ ਕਮੇਟੀ ਆਇਦ ਹੁੰਦੀ ਹੈ, ਨਿਕਲਦੀ ਹੈ, ਉਹਨਾਂ ਦੇ ਬੰਦੇ ਕੀ ਆਖ ਰਹੇ ਨੇ? ਸਭ ਤੋਂ ਪਹਿਲਾਂ ਪਗੜੀ ਧਾਰੀ ਭੁਪਿੰਦਰ ਸਿੰਘ ਮਾਨ, ਜਿਸ ਨੂੰ ਇਹ ਗਰਦਾਨਿਆ ਗਿਆ ਕਿ ਉਹ ਬਹੁਤ ਵੱਡਾ ਕਿਸਾਨ ਨੇਤਾ ਹੈ, ਕਾਂਗਰਸ ਦੀ ਸਰਪ੍ਰਸਤੀ ਹੇਠ ਉਹ ਰਾਜ ਸਭਾ ਦਾ ਮੈਂਬਰ ਵੀ ਰਿਹਾ ਤੇ ਆਪਣੇ ਸਮੇਂ ਵਿੱਚ ਜਨਸੰਘ ਦੀ ਵੀ ਮਦਦ ਕਰਦਾ ਰਿਹਾ। ਭੁਪਿੰਦਰ ਸਿੰਘ ਮਾਨ ਕਹਿੰਦੇ ਆ, "Reforms are needed in order to make the agriculture competitive."
ਖੇਤੀਬਾੜੀ ਨੂੰ ਵਪਾਰੀਆਂ ਦੇ ਵੱਡੇ ਉੱਚੇ ਪੱਧਰ ਤੇ ਲਿਆ ਕੇ ਆਉਣ ਲਈ, ਵੱਡਾ ਕਰਨ ਲਈ ਇਹ ਰਿਫਾਰਮਸ ਨੇ, ਇਹ ਲੋੜ, ਇਹ ਜੇ ਐਕਟ ਨੇ, ਉਹ ਸਹੀ ਨੇ, ਰੱਖਣੇ ਚਾਹੀਦੇ ਨੇ। ਦੂਜਾ ਬੰਦਾ ਹੈਗਾ ਅਨਿਲ ਗਨਵਤ। There is no need to withdraw these laws. ਲਓ ਜੀ, ਉਹ ਕਹਿੰਦਾ ਇਹਨਾਂ ਕਾਨੂੰਨਾਂ ਨੂੰ ਹਟਾਉਣ ਦੀ ਕੋਈ ਜ਼ਰੂਰਤ ਨਹੀਂ, which have opened up opportunities for farmers. ਉਹ ਕਹਿੰਦਾ ਕਿਸਾਨਾਂ ਨੂੰ ਇਹ ਨਵੇਂ ਮੌਕੇ ਖੋਲ੍ਹਦੀ ਹੈ, ਜਦੋਂ ਕਿ ਉਹ ਇਹ ਗੱਲ ਪਾਸੇ ਜਾਂਦਾ ਨਹੀਂ ਹੈਗਾ ਕਿ ਕਿਸਾਨਾਂ ਦੀ ਲੁੱਟ ਵੀ ਉਸੇ ਪੱਧਰ ਤੇ ਹੋ ਸਕਦੀ ਹੈ। ਤੀਸਰੇ ਨੇ ਅਸ਼ੋਕ ਗੁਲਾਟੀ ਜੀ। ਗੁਲਾਟੀ ਸਾਹਿਬ ਗੁਲਾਟੀ ਸਾਹਿਬ ਕਹਿੰਦੇ ਨੇ, the economic rationale of these pieces of legislation is to provide greater choice and freedom to farmer to sell their produce and to buyer to buy and store, thereby creating competition in agriculture marketing. Gulati ਸਾਹਿਬ, ਇੱਕ ਕਾਗਜ਼ ਤੇ ਤੁਸੀਂ ਮਾਰਕੀਟਿੰਗ ਲਿਖ ਦੋਗੇ ਤੇ ਮਾਰਕੀਟਿੰਗ ਹੋ ਜਾਏਗੀ? ਉਹਨਾਂ ਨੂੰ ਨੱਥ ਕੌਣ ਪਾਏਗਾ ਜੋ ਕਿਸਾਨਾਂ ਦੀ ਜ਼ਮੀਨ ਦੇ ਉੱਪਰ ਪੂਰੀ ਸਿੱਧੀ ਗਹਿਰੀ ਨਜ਼ਰ ਰੱਖੀ ਬੈਠੇ ਨੇ ਕਿ ਕਦੋਂ ਦੱਬੀਏ? ਪੌਣੇ ਪੌਣੇ ਵਿੱਘੇ ਵਾਲਾ ਕਿਹੜਾ ਕਿਸਾਨ ਜਾ ਕੇ ਆਪਣੀ ਜਿਣਸ ਨੂੰ ਗੁਰਦਾਸਪੁਰ ਤੋਂ ਲਿਜਾ ਕੇ ਤਿਰੂਵਨੰਤਪੁਰਮ ਵੇਚੂਗਾ? ਮੈਨੂੰ ਗੁਲਾਟੀ ਸਾਹਿਬ, ਮੇਰੀ ਗੱਲ ਸੁਣ ਰਹੇ ਹੋ ਜਾਂ ਤੁਸੀਂ ਵੀ ਦਲੇਰ ਮਹਿੰਗੀ ਮੈਂ ਦਲੇਰ ਮਹਿੰਦੀ ਵਾਂਗੂ ਗਮਲੇ ਵਿੱਚ ਮੂਲੀਆਂ ਉਗਾ ਕੇ ਤੇ ਸ਼ੱਕਰਕੰਦੀ ਦੀ ਖੇਤੀ ਕਰਕੇ ਮਾਰਕੀਟਿੰਗ ਕਰਨ ਦੀ ਗੱਲ ਕਰ ਰਹੇ ਹੋ? ਜਾਂ ਤੁਸੀਂ ਕੌ ਰਾਜ ਕੌ, ਮਾਫੀ ਚਾਹੁੰਦਾ, ਹੰਸਰਾਜ ਹੰਸ ਵਾਲੀ ਖੇਤੀਬਾੜੀ ਦੀ ਤਾਇਦ ਕਰਦੇ ਹੋ? ਚੌਥਾ ਬੰਦਾ ਹੈ doctor P K Joshi. Any dilution in the farm laws will constrain Indian agriculture to harness emerging global opportunities. Oh my God. Global opportunities ਤਾਂ ਹੁਣ ਮਿਲੀਆਂ ਨੇ। ਕਿਉਂ ਬਈ? ਜਿਹੜੇ ਸੈਂਕੜੇ ਵਾਰ ਪ੍ਰਧਾਨ ਮੰਤਰੀ ਸਾਹਿਬ ਜਹਾਜ਼ਾਂ ਦੇ ਉੱਪਰ ਪੂਰੀ ਦੁਨੀਆ ਘੁੰਮ ਆਏ ਨੇ, ਉਹਦੇ ਵਿੱਚ ਜਿਹੜੀਆਂ ਕਿਹੜੀਆਂ ਗਲੋਬਲ ਓਪਰਚੁਨਿਟੀਜ਼ ਤੁਸੀਂ ਕੱਢ ਲਈਆਂ? ਅਠਾਰਾਂ ਹੁਣ ਤੱਕ ਤੁਹਾਡੀਆਂ ਅਹਿਦ ਹੋਏ ਨੇ, ਅਠਾਰਾਂ ਸਮਝੌਤੇ ਹੋਏ ਨੇ, ਜਿਨ੍ਹਾਂ ਵਿੱਚੋਂ ਮੈਕਸਿਮਮ ਸਮਝੌਤੇ ਅਡਾਨੀ ਸਾਹਿਬ ਦੀ ਜੇਬ ਦੇ ਵਿੱਚ ਜਾਂਦੇ ਨੇ, ਅੰਬਾਨੀ ਸਾਹਿਬ ਦੀ ਜੇਬ ਦੇ ਵਿੱਚ ਜਾਂਦੇ ਨੇ। ਕਿਸਾਨ ਕੀ ਕਰਨਗੇ? ਜੋ ਹਾਲ ਭਾਰਤ ਦੀਆਂ ਸਰਕਾਰਾਂ ਨੇ ਵਿੱਦਿਆ ਵਿੱਚ ਨਿੱਜੀ ਖੇਤਰ ਦੀ ਪ੍ਰਵੇਸ਼ੀ ਦੇ ਕੇ ਕੀਤਾ, ਸਿਹਤ ਦੇ ਵਿੱਚ ਕਰਕੇ ਪ੍ਰਵੇਸ਼ੀ ਕਰਕੇ ਜੋ ਕੀਤਾ, ਕੀ ਉਹੀ ਹਾਲ ਕਿਸਾਨੀ ਦਾ ਕਰੋਗੇ? ਔਰ ਕੀ ਇਹ ਚਾਰ ਬੰਦੇ ਅਦਾਲਤ ਨੂੰ ਦੱਸਣਗੇ? ਕਿ ਅਦਾਲਤ ਵਿੱਚ ਇੰਨੀ ਸਮਰੱਥਾ ਨਹੀਂ ਹੈਗੀ ਕਿ ਖੁਦ ਜਾਣ ਸਕੇ? ਇਹਨਾਂ ਉੱਤੇ ਡਿਪੈਂਡੈਂਟ ਆ ਸਰਕਾਰ। ਇਸ ਸ਼ੁਬਾ ਵਿੱਚ ਆ, ਇਹ ਭਰਮ ਵਿੱਚ ਆ ਕਿ ਕਿਸਾਨਾਂ ਨੂੰ ਕੱਖ ਨਹੀਂ ਪਤਾ। ਉਹਨਾਂ ਨੂੰ ਲੱਗਦਾ ਕਿ ਇਹ ਕੌਮ ਅਨਪੜ੍ਹਾਂ ਦੀ ਕੌਮ ਹੈ ਤੇ ਜਦੋਂ ਮਰਜ਼ੀ ਜੀ ਕਰੇ, ਜਿਵੇਂ ਬੱਕਰੇ ਦੀ ਬਲੀ ਦਿੱਤੀ ਜਾਂਦੀ ਹੁੰਦੀ ਆ, ਉਵੇਂ ਬਲੀ ਦੇ ਦਿਓ।
ਇਹ ਭੁਲੇਖੇ ਦੂਰ ਕਰ ਲਓ। ਕਿਸਾਨ ਨਾ ਤਾਂ ਅਨਪੜ੍ਹ ਰਿਹਾ ਤੇ ਨਾ ਹੀ ਐਡਾ ਬੇਵਕੂਫ ਆ ਕਿ ਉਹਨੂੰ ਪਤਾ ਨਾ ਲੱਗੇ ਕਿ ਉਹਦੇ ਗਲ ਵਿੱਚ ਤੁਸੀਂ ਸਾਫਾ ਪਾ ਰਹੇ ਹੋ। ਸੋ ਸਰਕਾਰ ਜਦੋਂ ਕਦੇ ਵੀ ਇਹੋ ਜਿਹਾ ਕਰੂਗੀ ਤਾਂ ਉਹਦੇ ਲਈ ਕਿਸਾਨ ਹਮੇਸ਼ਾ ਉੱਠ ਕੇ ਆਵਾਜ਼ ਚੱਕੂਗਾ। ਔਰ ਸਾਨੂੰ ਇੱਕ ਗੱਲ ਦੀ ਸਮਝ ਚਾਹੀਦੀ ਆ ਕਿ ਕਿਸਾਨ ਕੋਈ ਕੋਟਾ ਨਹੀਂ ਮੰਗ ਰਿਹਾ, ਕੋਈ ਅਹੁਦਾ ਨਹੀਂ ਮੰਗ ਰਿਹਾ, ਕੋਈ ਮੁਰੱਬਾ ਨਹੀਂ ਮੰਗ ਰਿਹਾ, ਹੈ ਨਾ? ਉਹ ਤਾਂ ਆਪਣਾ ਹੱਕ ਮੰਗ ਰਿਹਾ। ਉਹ ਕਹਿੰਦਾ ਵੀ ਮੈਨੂੰ ਮਾਰੋ ਨਾ। ਉਹਨੂੰ ਨਹੀਂ ਮਨਜ਼ੂਰ ਤਾਂ ਉਸ ਨੂੰ ਕਿਉਂ ਧੱਕੇ ਨਾਲ ਪਰੋਸ ਰਹੇ ਹੋ? ਉਹ ਅਦਾਲਤ ਵਿੱਚ ਨਹੀਂ ਜਾਣਾ, ਅਦਾਲਤ ਉਹਨੂੰ ਕਿਉਂ ਧੱਕੇ ਨਾਲ ਬੁਲਾ ਰਹੀ ਆ? ਕੀ ਇਹ ਲੋਕਤੰਤਰ ਹੈ? ਵੈਸੇ ਤਾਂ ਕਹਿੰਦੇ ਹੁੰਦੇ ਨੇ ਕਿ ਗੱਲ ਮੁੱਕਦੀ ਆ ਕੇ ਕਚਹਿਰੀਆਂ ਤੇ, ਪਰ ਇੱਥੇ ਮੁੱਕਦੀ ਨਹੀਂ ਲੱਗਦੀ। ਕਚਹਿਰੀਆਂ ਨੇ ਤਾਂ ਸਰਕਾਰ ਦੇ ਚਾਰ ਟੱਟੂ ਚੱਕੇ ਤੇ ਇੱਕ ਕਮੇਟੀ ਬਣਾਤੀ। ਉਹਨੂੰ ਹੁਣ ਟੱਟੂ ਕਹਿ ਲਓ, ਕਠਪੁਤਲੀਆਂ ਕਹਿ ਲਓ, ਚਾਰ ਟੱਟੂ ਚਾਰ ਕਠਪੁਤਲੀਆਂ ਚੱਕੀਆਂ ਤੇ ਕਮੇਟੀ ਬਣਾਤੀ। ਤੇ ਕਮੇਟੀ ਹੁਣ ਕੀ ਫੈਸਲਾ ਲਏਗੀ, ਇਹਦੇ ਬਾਰੇ ਤਾਂ ਇੱਕ ਉਰਦੂ ਸ਼ੇਅਰ ਬਹੁਤ ਵਧੀਆ ਲਿਖਿਆ ਔਰ ਇਸ ਵੇਲੇ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਆ ਕਿ ਮੇਰਾ ਮੁਨਸਿਫ ਹੀ ਮੇਰਾ ਕਾਤਿਲ ਹੈ, ਕਿਆ ਮੇਰੇ ਹੱਕ ਮੇ ਫੈਸਲਾ ਲੇਗਾ। ਪਰ ਇਹ ਲੋਕਤੰਤਰ ਹੈ, ਜਿੱਤ ਲੋਕਾਂ ਦੀ ਹੁੰਦੀ ਹੈ, ਜਿੱਤ ਸੱਚ ਦੀ ਹੁੰਦੀ ਹੈ। ਕਿਸਾਨਾਂ ਕੋਲੇ ਵਾਧੂ ਰਾਸ਼ਨ ਹੈ, ਜੁੱਸਾ ਜੋਸ਼ ਉਵੇਂ ਕਾਇਮ ਹੈ, ਸੋ ਉਹ ਉੱਥੋਂ ਹਿੱਲਣ ਵਾਲੇ ਨਹੀਂ ਹੈ। ਛੱਬੀ ਜਨਵਰੀ ਨੂੰ ਜੋ ਉਹਨਾਂ ਨੇ ਟਰੈਕਟਰ ਰੈਲੀ ਕਰਨੀ ਹੈ, ਉਹਨੂੰ ਸ਼ਾਂਤੀਪੂਰਨ ਢੰਗ ਨਾਲ ਕਰਨ ਦੇ ਉਹ ਵਚਨਬੱਧ ਨੇ। ਸਹੁੰ ਖਾ ਚੁੱਕੇ ਨੇ, ਬਾਰ-ਬਾਰ ਕਹਿ ਰਹੇ ਨੇ ਕਿ ਉਹ ਜ਼ੀਰੋ ਪੁਆਇੰਟ ਇੱਕ ਪਰਸੈਂਟ ਵੀ ਅਸ਼ਾਂਤੀ ਸਹਿਣ ਨਹੀਂ ਕਰਨਗੇ ਤੇ ਤਿਰੰਗੇ ਨੂੰ ਕਿਸੇ ਤਰ੍ਹਾਂ ਵੀ ਬੇਰੰਗ ਨਹੀਂ ਹੋਣ ਦੇਣਗੇ, ਕਿਉਂਕਿ ਇਹੀ ਉਹ ਪਰਿਵਾਰ ਨੇ ਜਿਨ੍ਹਾਂ ਦੇ ਹਿੱਸੇ ਸਰਹੱਦਾਂ ਤੇ ਰਾਖੀ ਕਰਨ ਲਈ ਆਪਣੀਆਂ ਜਾਨਾਂ ਕੁਰਬਾਨ ਕਰਦੇ ਨੇ। ਸੋ ਤਿਰੰਗੇ ਨੂੰ ਕੋਈ ਆਂਚ ਨਹੀਂ ਆਏਗੀ। ਟਰੈਕਟਰ ਰੈਲੀ ਜ਼ਰੂਰ ਹੋਵੇਗੀ। ਸੁਪਰੀਮ ਕੋਰਟ ਆਪਣਾ ਕੰਮ ਕਰ ਰਹੀ ਹੈ। ਦੋ ਮਹੀਨੇ ਦੇ ਵਿੱਚੋਂ ਇੱਕ ਮਹੀਨਾ ਤਾਂ ਇਹੀ ਸਮਝਣ ਨੂੰ ਲਗਾਏਗੀ ਕਿ ਆਖਿਰ ਮਸਲਾ ਹੈ ਕੀ, ਜਦੋਂ ਕਿ ਉਹਨੂੰ ਸਭ ਪਤਾ, ਸਭ ਕੁਝ ਜਾਣਦੇ ਹੋਏ ਵੀ ਤੁਸੀਂ ਸਰਕਾਰ ਦੇ ਹਿਸਾਬ ਨਾਲ ਜੋ ਕਰਨਾ ਕਰ ਲਓ, ਪਰ ਅੰਤ ਜਿੱਤ ਸੱਚ ਦੀ ਹੁੰਦੀ ਹੈ। ਸੋ ਅੱਜ ਇੰਨਾ ਹੀ। ਤੁਸੀਂ ਸਾਡੇ ਨਾਲ ਬਣੇ ਹੋਏ ਹੋ, ਸਾਨੂੰ ਬੜੀ ਖੁਸ਼ੀ ਹੈ, ਪਿਆਰ ਦੇ ਰਹੇ ਹੋ, ਬੜੀ ਖੁਸ਼ੀ ਹੈ। ਇਸੇ ਤਰ੍ਹਾਂ ਬਣੇ ਰਹੋ, ਇਸੇ ਤਰ੍ਹਾਂ ਲੱਗੇ ਰਹੋ, ਆਪਣਾ ਸਾਥ ਦਿਓ ਤੇ ਅਸੀਂ ਵੀ ਇਸੇ ਤਰ੍ਹਾਂ ਨਿਰਪੱਖ ਹੋ ਕੇ, ਨਿਡਰ ਹੋ ਕੇ ਤੁਹਾਡੇ ਸਾਹਮਣੇ ਤੁਹਾਡੀਆਂ ਗੱਲਾਂ ਰੱਖਦੇ ਰਹਾਂਗੇ। ਰੱਬ ਰਾਖਾ।